ਵੀਰਾ ਤੇਰੀ ਪੱਗ ਮੇ ਸੁੱਚਾ ਮੋਤੀ ਲੱਗ ਮੇ, ਸੁੱਚਾ ਮੋਤੀ ਜਾਪਿਆ, ਰਾਜੇ ਦੇ ਦਰਬਾਰ ਪਿਆ। ਰਾਜਾ ਬੇਟੀ ਸੁੱਤੀ ਸੀ, ਸੁੱਤੀ ਨੂੰ ਜਗਾ ਗਿਆ, ਰੱਟੇ ਰੋੜੇ ਪਾ ਗਿਆ। ਰੱਟਾ ਰੋੜਾ ਕਾਈ ਦਾ, ਤੇਰਾ ਵੱਡਾ ਵੀਰ ਵਿਆਹੀ ਦਾ।
ਹੂੰ
ਕਟੋਨੀਆਂ ਕਟੋਨੀਆਂ ਰੇਂਦਾ ਜਾ, ਵੀਰੇ ਦੀ ਵਹੁਟੀ ਛੇਤੀ ਲਿਆ।
ਇੱਧਰ ਹੋ ਜਾ।
ਵੀਰਾ ਪੁੱਤ ਮਾਂ ਦਾ, ਦੁੱਧ ਪੀਏ ਗਾਂ ਦਾ।
ਇੱਧਰ ਮੇਰੇ ਵੱਲ ਮੂੰਹ ਕਰੋ।
ਖਾਵੇ ਕਣਕ ਦੀ, ਵਹੁਟੀ ਆਵੇ ਸ਼ਣਕ ਦੀ। ਰੋਟੀ ਖਾਵੇ ਜਵਾਰ ਦੀ, ਵਹੁਟੀ ਆਵੇ ਬਾਹਰ ਦੀ। ਤੋਤਿਆ ਮਨ ਮੋਤਿਆ, ਬਾੜੀ ਵਿੱਚ ਖਲੋਤਿਆ, ਬਾੜੀ ਤੇਰੀ ਹਰੀ ਪੁੜੀ, ਫੁੱਲਾਂ ਦੀ ਚੰਗੇੜ ਪੁੜੀ, ਇੱਕ ਫੁੱਲ ਜਾ ਪਿਆ, ਰਾਜੇ ਦੇ ਦਰਬਾਰ ਪਿਆ। ਰਾਜਾ ਬੇਟੀ ਸੁੱਤੀ ਸੀ, ਸੁੱਤੀ ਨੂੰ ਜਗਾ ਗਿਆ, ਰੱਟੇ ਰੋੜੇ ਪਾ ਗਿਆ। ਰੱਟਾ ਰੋੜਾ ਕਾਈ ਦਾ, ਤੇਰਾ ਵੱਡਾ ਵੀਰ ਵਿਆਹੀ ਦਾ। ਬੜੇ ਵੀਰ ਦੇ ਦੋ ਕਬੂਤਰ ਉੜਦੇ ਉੜਦੇ ਟਾਹਲੀ ਤੇ ਬੈਠੇ, ਟਾਹਲੀ ਲੱਗਾ ਮੇਵਾ। ਕਰੋ ਗੁਰਾਂ ਦੀ ਸੇਵਾ।